ਜਦੋਂ ਤੁਹਾਡੇ ਪੱਲੇ ਕੁਝ ਹੋਵੇ ਨਾ, ਜਦੋਂ ਤੁਹਾਡੇ ਮਗਰ ਤੁਹਾਡਾ ਸੂਬਾ ਹੋਵੇ, ਤੁਹਾਡੇ ਸੂਬੇ ਦੇ ਲੋਕ ਹੋਣ, ਤੁਹਾਡੀ ਕਮਿਊਨਿਟੀ ਹੋਵੇ, ਤੇ ਬਾਹਰਲੇ ਲੋਕ ਪੁੱਛ ਕੇ ਤੁਰਦੇ ਆ। ਜੇ ਪਰਿਵਾਰ ਵਿੱਚ ਏਕਤਾ ਨਹੀਂ ਹੈ ਨਾ, ਤੇ ਫਿਰ ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ, ਕਹਿੰਦਾ ਇਹਨਾਂ ਦੇ ਪੱਲੇ ਕੀ ਹੈ, ਇਹਨਾਂ ਨਾਲ ਗੱਲ ਕੀ ਕਰੀਏ। ਆਹ ਦੇਖੋ ਤੁਸੀਂ, ਪਿਛਲੇ ਦਿਨੀ ਅਦਾਲਤ ਨੇ ਇੱਕ ਫੈਸਲਾ ਸੁਣਾਇਆ, ਜਿਹੜਾ ਮਾਲੇਗਾਂਵ ਬਲਾਸਟ ਕਾਂਡ ਬੜਾ ਇੰਪੋਰਟੈਂਟ ਚਰਚਾ ਦੇ ਵਿੱਚ ਰਿਹਾ, ਜਿਹਦੇ ਵਿੱਚ ਸਾਧਵੀ ਪ੍ਰਗਿਆ ਦੇਵੀ ਤੇ ਦੂਜਿਆਂ ਦਾ ਰੋਲ ਸੀ। ਉਹ ਬਾਇੱਜ਼ਤ ਬਰੀ ਹੋਏ ਨੇ। ਉਹ ਬਾਇੱਜ਼ਤ ਇਸ ਕਰਕੇ ਬਰੀ ਹੋਏ ਨੇ ਕਿਉਂਕਿ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਅਤੇ ਸ਼ਾਹ ਹੋਮ ਮਿਨਿਸਟਰ ਹੈ। ਸਾਡੇ ਮੁੰਡਿਆਂ ਵਾਂਗਰ 30-30 ਸਾਲ ਤੋਂ ਅੰਦਰ ਨਹੀਂ ਬੈਠੇ। ਸਾਡੀ ਕੌਮ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਜਿਹੜੇ ਨੌਜਵਾਨ ਅੰਦਰ ਬੈਠੇ ਆ, ਉਹਨਾਂ ਦੇ ਕੋਈ ਵੱਟ ਬੰਨੇ ਦੀ ਲੜਾਈ ਨਹੀਂ ਸੀ। ਉਹਨਾਂ ਨੂੰ ਪਤਾ ਸੀ ਸਾਨੂੰ ਇਹ ਕੁਝ ਕਰਕੇ ਆਹ ਕੁਝ ਭੁਗਤਣਾ ਪੈਣਾ, ਪਰ ਸਾਡੀ ਕੌਮ ਉਹਨਾਂ ਦੀ ਜੋ ਸਾਰ ਲੈਣੀ ਚਾਹੀਦੀ ਸੀ, ਲੈ ਨਹੀਂ ਸਕੀ। ਉਹ ਸਿਰਫ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਵਰਤ ਲਿਆ ਜਾਂਦਾ, ਹਰ ਸਭਾ ਦੇ ਵਿੱਚ ਉਹਨਾਂ ਦੇ ਲਈ ਮਤਾ ਪਾ ਲਿਆ ਜਾਂਦਾ, ਅੱਗੇ ਕਾਰਵਾਈ ਕੋਈ ਨਹੀਂ ਹੁੰਦੀ। ਕਦੀ 26 ਲੱਖ ਫਾਰਮ ਦਸਤਖਤ ਕਰਾ ਲਏ, ਉਹ ਸਿਰਾਂ ਤੇ ਚੁੱਕੇ ਰਹਿ ਗਏ, ਕਿਤੇ ਪਹੁੰਚੇ ਹੀ ਨਹੀਂ, ਕੋਈ ਗੱਲ ਨਹੀਂ ਲੈਣ ਨਹੀਂ ਦੇਣ। ਇੱਕ ਦੋ ਨੂੰ ਆਪਣੇ ਹੱਕ ਵਿੱਚ ਕਰਕੇ ਉਹਨਾਂ ਕੋਲੋਂ ਊਲ ਜਲੂਲ ਬੁਲਾਇਆ ਵੀ ਜਾ ਰਿਹਾ। ਪਰ ਜਿਹੜੇ ਲੋਕ ਕੌਮ ਦੀ ਖਾਤਰ ਕੁਰਬਾਨੀ ਕਰਦੇ, ਉਹਨਾਂ ਦਾ ਕਦੀ ਮੁੱਲ ਨਹੀਂ ਪਵੇਗਾ। ਉਹ ਪੈ ਇਸ ਕਰਕੇ ਨਹੀਂ ਰਿਹਾ ਕਿਉਂਕਿ ਸਾਡੇ ਕੋਲ ਨਾ ਤਾਂ ਕੋਈ ਰਾਜਨੀਤਿਕ ਸ਼ਕਤੀ ਹੈ, ਨਾ ਸਾਡੇ ਕੋਈ ਹਮਦਰਦ ਹੈ ਸੈਂਟਰ ਦੇ ਵਿੱਚ ਬੈਠਾ, ਜਿਹਨੂੰ ਅਸੀਂ ਇਹ ਕਹਿ ਦਈਏ ਵੀ ਭਾਈ ਤੁਸੀਂ ਆ ਸਾਡੀ ਗੱਲ ਮੰਨਦੇ ਕਿਉਂ ਨਹੀਂ, ਆ ਲਿਲੜੀਆਂ ਕੱਢੀ ਜਾਂਦੇ ਅਸੀਂ ਵੀ 550 ਸਾਲਾਂ ਦੇ ਉੱਤੇ ਜੀ ਤੁਸੀਂ ਸੁਲਤਾਨਪੁਰ ਲੋਧੀ ਐਲਾਨ ਕੀਤਾ ਸੀ, ਨੋਟੀਫਿਕੇਸ਼ਨ ਕੀਤਾ ਸੀ, ਤੇ ਤੁਸੀਂ ਉਹ ਲਾਗੂ ਕਰੋ। ਇਹ ਲਿਲੜੀਆਂ ਮਿੰਨਤਾਂ ਕਰ ਰਹੇ। ਤੇ ਜਿਸ ਦਿਨ ਤੁਹਾਡੇ ਕੋਲ ਤਾਕਤ ਸੀ, ਤੁਸੀਂ ਸਿਰਫ ਇੱਕੋ ਗੱਲ ਕਹਿ ਦਿੱਤੀ ਵੀ ਆ ਸਾਨੂੰ ਜੀ ਤੁਸੀਂ ਲਾਲਪੁਰੇ ਨੂੰ ਵੀ ਛੱਡ ਦਿਓ, ਚੰਦੂ ਮਾਜਰੇ ਨੂੰ ਵੀ ਛੱਡ ਦਿਓ, ਸਾਡੇ ਟੱਬਰ ਦੀ ਨੂੰਹ ਨੂੰ ਵਜ਼ੀਰ ਬਣਾ ਦਿਓ। ਜੇ ਤੁਹਾਡੀ ਮੰਗ ਹੀ ਇੰਨੀ ਕੁ ਹੈ ਤੇ ਫਿਰ ਤੁਸੀਂ ਹੋਰ ਕੀ ਕਰੋਗੇ? ਇਹ ਚੀਜ਼ਾਂ ਤਿਆਗਣੀਆਂ ਪੈਣਗੀਆਂ। ਜਦੋਂ ਤੁਸੀਂ ਆਪਣੀ ਸ਼ਕਤੀ ਕੌਮੀ ਤੌਰ ਤੇ ਪ੍ਰਗਟ ਕਰਦੇ ਆ ਨਾ, ਤੇ ਫਿਰ ਲੋਕ ਤੁਹਾਡੇ ਮਗਰ ਤੁਰਦੇ ਆ। ਹੁਣ ਤੁਸੀਂ ਉਹਨਾਂ ਦੀ ਗੱਲ ਕੀਤੀ ਆਪਣੇ ਮਮਤਾ ਬੈਨਰਜੀ ਦੀ, ਉਹ ਸਟੇਟ ਦੇ ਵਿੱਚ ਸਟੇਟ ਦੇ ਲੋਕ ਉਹਦੇ ਨਾਲ, ਸਟੇਟ ਦੀ ਭਲਾਈ ਕਰਦੇ ਆ, ਉਹਨਾਂ ਦੀ ਆਪਣੀ ਕਮਿਊਨਿਟੀ ਨਾਲ, ਉਹਨੂੰ ਕਿਸੇ ਮੋਦੀ ਸ਼ੋਦੀ ਦੀ ਪਰਵਾਹ ਨਹੀਂ। ਤੇ ਉਧਰ ਸਟਾਲਿਨ ਲੜ ਰਿਹਾ। ਜਦੋਂ ਤੁਸੀਂ ਆਪਣੇ ਅਸਲੇ ਨੂੰ ਛੱਡ ਜਾਓ ਨਾ, ਤੁਸੀਂ ਦੂਜਿਆਂ ਤੇ ਡਿਪੈਂਡੈਂਟ ਹੋ ਜਾਓ, ਤੁਸੀਂ ਦੂਜਿਆਂ ਨੂੰ ਕਹੋ ਵੀ ਤੁਸੀਂ ਜੋ ਕਹੋਗੇ ਜੀ ਅਸੀਂ ਤਾਂ ਉਹੀ ਕਰਾਂਗੇ, ਅਸੀਂ ਤਾਂ ਬਿਨਾਂ ਸ਼ਰਤ ਹਮਾਇਤ ਕਰੋਗੇ, ਫਿਰ ਤੁਹਾਨੂੰ ਕੌਣ ਦੇਵੇਗਾ? ਤੁਸੀਂ ਆਪਣੀਆਂ ਗੱਲਾਂ ਨੂੰ ਛੱਡ ਚੁੱਕੇ ਹੋ। ਛੱਡਣ ਇਹੀ ਕਾਰਨ ਹੈ ਵੀ ਅਸੀਂ ਮੁੜ ਕੇ ਦੁਬਾਰਾ ਇੱਥੇ ਆਏ ਹਾਂ। ਨਹੀਂ ਤੇ ਚੱਲਦਾ ਚਲਾਉਂਦਾ ਸਾਰਾ ਸਿਸਟਮ ਸੀ, ਉਹ ਖਰਾਬ ਕਿਵੇਂ ਹੋਇਆ? ਟੱਬਰਾਂ ਨੇ ਹਿੱਸੇ ਵੰਡ ਲਏ, ਵੱਡੇ ਪਰਿਵਾਰ ਨੇ ਵੱਡਾ ਹਿੱਸਾ ਲੈ ਲਿਆ, ਛੋਟੇ ਨੇ ਛੋਟਾ ਲੈ ਲਿਆ, ਵਰਕਰ ਨਾਰਾਜ਼ ਹੋ ਕੇ ਘਰਾਂ 'ਚ ਬੈਠ ਗਏ। ਉਹ ਟੱਬਰ ਜਿਹੜੇ ਸੀ ਉਹਨਾਂ ਦੀ ਇੱਧਰ ਲੋੜ ਨਹੀਂ ਪੂਰੀ ਹੋਈ, ਦੂਜੇ ਪਾਸੇ ਦੌੜ ਗਏ। ਵਰਕਰ ਕੋਈ ਤੁਰਿਆ ਨਹੀਂ ਨਾਲ, ਕਿਉਂਕਿ ਵਰਕਰਾਂ ਨੇ ਕਿਹਾ ਵੀ ਅਸੀਂ ਤਾਂ ਜੈਕਾਰੇ ਛੱਡਣ ਵਾਲੇ ਆ, ਨਾਅਰੇ ਲਾਉਣ ਵਾਲੇ ਆ। ਪੁੱਤ ਵੀ ਇਹਨਾਂ ਦੇ ਐਮਐਲਏ ਬਣ ਗਏ, ਇਹਨਾਂ ਦੇ ਚਾਚੇ ਤਾਏ ਵੀ ਐਮਐਲਏ, ਸਾਡੀ ਤੇ ਲੋੜ ਹੀ ਇੰਨੇ ਇਸ ਕੰਮ ਲਈ ਹੈ ਬਸ। ਤੇ ਉਹ ਜਦੋਂ ਆਪਣੇ ਲੋਕ ਟੁੱਟ ਜਾਣ, ਜਦੋਂ ਤੁਸੀਂ ਆਪਣੇ ਟੱਬਰ ਪਾਲਣ ਲੱਗ ਪਓ, ਫਿਰ ਆਪਣੇ ਲੋਕ ਟੁੱਟ ਜਾਂਦੇ। ਉਹ ਲੋਕ ਟੁੱਟ ਗਏ ਆਪਣੇ, ਉਹ ਜਿਹੜੇ ਚਾਰ ਪਰਿਵਾਰ ਸੀ, ਕਦੀ ਉਹ ਮੰਨ ਗਏ, ਕਦੀ ਰੁੱਸ ਗਏ। ਜੇ ਚਾਰ ਮਿਲ ਗਿਆ ਤਾਂ ਕੋਈ ਮੰਨ ਗਏ, ਨਹੀਂ ਤਾਂ ਰੁੱਸ ਗਏ। ਤੇ ਉਹਦਾ ਹੀ ਨਤੀਜਾ ਹੈ।